ਲਓ ਜੀ ਬਾਈ, ਦੇਖੋ ਕਿੰਨਾ ਪਾਣੀ ਹੈ। ਬਹੁਤ ਤੇਜ਼ ਪਾਣੀ ਆਉਂਦਾ ਬਾਈ, ਤੁਹਾਨੂੰ ਆਵਾਜ਼ ਸੁਣਦੀ ਹੋਣੀ। ਬਹੁਤ ਸੋਹਣਾ ਲੱਗਦਾ, ਖਤਰਨਾਕ ਵੀ ਉਨਾ ਹੀ ਹੈ ਜਿੰਨਾ ਸੋਹਣਾ ਬਾਈ ਇਹ। ਜਿਹੜੇ ਹਿਸਾਬ ਨਾਲ ਪਾਣੀ ਆਉਂਦਾ, ਮੈਨੂੰ ਤਾਂ ਲੱਗਦਾ ਨਹੀਂ ਕੋਈ ਬਚਦਾ ਹੋਊ ਇੱਥੇ। ਇਹ ਗੁਰਦੁਆਰਾ ਸਾਹਿਬ ਨੀਚੇ ਆ ਇੱਥੇ, ਠੀਕ ਹੈ ਜੀ। ਉਹ ਪੁਲ ਪਰ ਨੂੰ ਆ ਕੇ ਸਿੱਧੀ ਚੜ੍ਹਾਈ ਆ, ਉੱਪਰ ਨੂੰ ਜਾਂਦੀ ਇੱਥੇ। ਹੁਣ ਸਿੱਧਾ ਡਾਇਰੈਕਟ ਪਹਾੜ ਉੱਪਰ ਦੀ ਉੱਪਰ ਚੜ੍ਹਦਾ ਜਾਣਾ ਆਪਾਂ ਨੇ। ਉਹ ਉੱਥੇ ਆਹ ਦੇਖੋ ਉਰੇ, ਇਹ ਜਿੱਥੇ ਤ੍ਰਿਕੋਣ ਜਿਹਾ ਬਣਿਆ ਵਾ, ਉੱਪਰ ਦੀ ਉੱਪਰ ਖਾਦਾ ਟੱਪ ਕੇ ਪਹਾੜ, ਫੇਰ ਅੱਗੇ ਜਾਣਾ, ਫੇਰ ਅੱਗੇ ਜਾਣਾ। ਠੀਕ ਹੈ, ਬਾਕੀ ਮਾਹੌਲ ਠੀਕ ਹੈ, ਤੁਹਾਨੂੰ ਆਵਾਜ਼ ਤਾਂ ਪਾਣੀ ਦੀ ਆਉਂਦੀ ਹੋਣੀ। ਆਹ ਦੇਖੋ, ਸੁਣੋ, ਪਾਣੀ ਬਹੁਤ ਤੇਜ਼ ਸਪੀਡ ਵਿੱਚ ਹੈ, ਖਾਈਆਂ ਪਈਆਂ ਡੂੰਘੀਆਂ ਡੂੰਘੀਆਂ। ਉਹ ਦੇਖੋ, ਤੇ ਆ ਵੀ ਖਿਸਕਿਆ ਵਾ ਪਹਾੜ, ਕਿਤੇ ਕਿਤੇ ਠੀਕ ਹੈ, ਕਿਤੇ ਕਿਤੇ ਖਿਸਕਿਆ ਵਾ। ਬਾਕੀ ਵਧੀਆ ਹੈ, ਹਵਾ ਚੱਲ ਪਈ ਠੰਡੀ, ਮਿੱਠੀ ਮਿੱਠੀਆਂ ਕਣੀਆਂ ਪੈਂਦੀਆਂ ਬਾਈ। ਲੋ ਜੀ, ਪਾਰਕਿੰਗ ਲਾਤੀਆਂ ਮੋਟਰਸਾਈਕਲ ਦੀਆਂ, ਇਹ ਮੋਟਰਸਾਈਕਲ ਖੜੇ ਆਪਣੇ। ਠੀਕ ਹੈ, ਹੁਣ ਉੱਥੇ ਸਿੱਧਾ ਜਿੱਥੇ ਵੀ ਜਾਣਾ ਤੁਰ ਕੇ ਜਾਣਾ ਪੈਣਾ। ਹੁਣ ਐ ਨਹੀਂ ਪਤਾ ਕਿੱਧਰ ਨੂੰ, ਇੱਧਰ ਨੂੰ ਜਾਣਾ ਵੈਸੇ ਤਾਂ, ਬਾਕੀ ਚਲੋ ਦੇਖਦੇ ਹਾਂ। ਹਾਂਜੀ, ਆਪਾਂ ਆ ਗਏ ਪੌੜੀਆਂ ਤੇ, ਨਹੀਂ ਪੌੜੀਆਂ ਚੜ੍ਹਾਈ ਚੜ੍ਹਨ ਲੱਗ ਗਏ, 20 ਮਿੰਟ ਹੋ ਗਏ ਚੜ੍ਹਦਿਆਂ ਨੂੰ। ਤੇ ਬਾਸੀ ਭੋਜਨ। ਠੀਕ ਹੈ ਜੀ, ਹੈਪੀ, ਅਰਸ਼, ਭਾਗੋ ਨੀਚੇ ਸਾਰੇ। ਮੈਂ ਉਹਨਾਂ ਦੇ ਸਮਝ ਲਓ ਦਿਖਣ ਤਾਂ ਲੱਗੇ ਨਹੀਂ ਹਲੇ। ਨਹੀਂ, 7-8 ਮਿੰਟ ਦੀ ਦੂਰੀ 'ਤੇ ਹੋਊਗਾ। ਠੀਕ ਹੈ, ਆਪਾਂ ਜਾ ਰਹੇ ਹਾਂ। ਬਾਕੀ ਮਾਹੌਲ ਵਧੀਆ ਹੈ, ਠੰਡੀ ਹਵਾ ਚੱਲਦੀ ਹੈ। ਐਂ ਜਿੰਨਾ ਕਿ ਜਿੰਨੀ ਕੁ ਫੈਟ ਵਧੀ ਵੀ ਸਰੀਰ ਪਰ ਸਾਰੀ ਉਤਰ ਜਾਣੀ ਹੁਣ। ਗਰਮੀ ਫੁੱਲ ਆਈ ਵੀ ਹੈ। ਬਾਕੀ ਮਾਹੌਲ ਦੇਖ ਕੇ ਮਨ ਖੁਸ਼ ਹੋਇਆ ਸਾਰਾ ਹੀ। ਠੀਕ ਹੈ, ਪਾਣੀ ਦੀ ਆਵਾਜ਼ ਤੁਹਾਨੂੰ ਆਉਂਦੀ ਹੋਣੀ, ਨੀਚੇ ਚੱਲਦਾ ਨਹਿਰ ਸਾਰੀ। ਠੀਕ ਹੈ ਜੀ, ਘੋੜੇ ਘੂੜੇ ਖੱਚਰ ਖੁੱਚਰ ਸਾਰੇ ਚੱਲਦੇ ਆ, ਤੇ ਜਿੱਕਣਾ ਬਜ਼ੁਰਗ ਜ਼ਿਆਦਾ ਹੈ ਉਹ ਘੋੜਿਆਂ ਘੋੜਿਆਂ ਪਈ ਆਉਂਦੇ ਆ। ਪਹੁੰਚ ਗਏ ਬਾਈ 10 ਮਿੰਟ ਬਾਅਦ ਮੇਰੇ ਕੋਲ, ਤੇ ਹੁਣ ਚੱਲੇ ਆ ਬਾਈ। ਦੇਖੋ ਵਿਊ ਉਰੇ। ਅੱਗੇ ਆ ਗਏ ਅਸੀਂ, ਕਾਫੀ ਆਪਣਾ ਅੱਧਾ ਘੰਟਾ ਅਸੀਂ ਟਰੈਵਲ ਕਰ ਲਿਆ ਤੇ 2.5-3 ਘੰਟੇ ਹੋਰ ਆ। ਠੀਕ ਹੈ, ਕਰੋ ਚੈੱਕ ਬਾਈ ਪਿੱਛੇ ਮਾਹੌਲ ਸਾਰਾ। ਆਪਾਂ ਤਾਂ ਪਹੁੰਚ ਚੱਲੇ, ਹੈਪੀ ਨਹੀਂ ਉਹ ਆਉਂਦੇ ਪਿੱਛੇ, ਉਹ ਦੇਖੋ ਉਹ ਆਉਂਦੇ। ਵਾਲੇ ਰਸਤੇ 'ਤੇ ਬਾਈ ਦੇਖ ਕੇ ਉਰੇ ਮੈਂ ਉੱਥੇ ਤੇ ਆ ਰਿਹਾ ਤਾਂ ਮੈਂ ਇੱਥੇ ਤਿਲਕ ਗਿਆ ਤਾਂ ਰੇਤਾ ਨਾ ਉੱਪਰ ਗਿੱਲੇ 'ਚ ਹੋਰ ਵੀ ਔਖਾ। ਪੈਰ ਸਾਰਾ ਜਮਾ ਕੇ ਤੁਰੋ, ਪੰਜਾ ਨਾ ਲਾਓ ਕੱਲਾ, ਸਾਰਾ ਪੈਰ ਜਮਾ ਕੇ ਤੁਰੇ ਕਰੋ, ਫੇਰ ਸਹੀ ਰਹੂਗਾ। ਤੇ ਦੂਜੀ ਗੱਲ, ਨੱਕ ਰਾਹੀਂ ਸਾਹ ਲਓ ਸਾਰੇ ਹੀ, ਜਿੰਨਾ ਤੁਸੀਂ ਮੂੰਹ ਖੋਲ੍ਹ ਕੇ ਸਾਹ ਲਓਗੇ ਸਾਹ ਉਨਾ ਜ਼ਿਆਦਾ ਚੜੂਗਾ, ਨੱਕ ਨਾਲੇ ਸਾਹ ਲੈਣਾ ਬਸ।
ਤੇ ਉੱਪਰ ਜਾ ਕੇ ਨਾ ਦੇਖੋ ਉੱਪਰ ਕਿੰਨਾ ਕੁ ਰਹਿ ਗਿਆ, ਕਿੰਨਾ ਰਹਿ ਗਿਆ। ਬਸ ਚੁੱਪਚਾਪ ਵਾਹਿਗੁਰੂ ਵਾਹਿਗੁਰੂ ਕਰਦੇ, ਨੱਕ ਨਾਲ ਸਾਹ ਲੈਂਦੇ ਲੈਂਦੇ ਚੱਲੀ ਚੱਲੋ, ਚੱਲੀ ਚੱਲੋ। ਪਾਣੀ ਹਲਕਾ ਪੀਓ, ਘੱਟ ਪੀਓ, ਇੱਕ ਘੁੱਟ ਦੋ ਘੁੱਟ ਬਸ ਬਹੁਤ ਹੈ। ਠੀਕ ਹੈ। ਬਾਕੀ ਆਹ ਕੁਦਰਤ ਦੀ ਆਵਾਜ਼, ਕਿਆ ਕਹਿਣਾ ਇਹਦੇ। ਬਾਕੀ ਤਾਂ ਠੀਕ ਹੈ ਮਾਹੌਲ। ਵਾਹਿਗੁਰੂ ਵਾਹਿਗੁਰੂ ਕਰਦੇ ਜਾਈ ਜਾਓ, ਨੱਕ ਨਾਲ ਸਾਹ ਲਓ ਤੇ ਪਾਣੀ ਘੁੱਟ ਘੁੱਟ ਭਰਨਾ ਬਸ। ਬਹੁਤੀ ਦੇਰ ਰੈਸਟ ਨਹੀਂ ਕਰਨੀ, 25, 10, 15 ਸਕਿੰਟ ਹੀ ਕਰਨੀ ਹੈ ਬਸ। ਮਾੜਾ ਜਿਹਾ ਦਮ ਜਿਹਾ ਸਕਿੰਟਾਂ 'ਚ ਕਰਨਾ, ਮਿੰਟਾਂ 'ਚ ਨਹੀਂ। ਠੀਕ ਹੈ ਜੀ। ਬਾਕੀ ਚਲੋ ਆਪਣੇ ਸਫ਼ਰ ਤੈਅ ਕਰਦੇ ਹਾਂ, ਹੋਰ ਚੱਲਦੇ ਹਾਂ ਅੱਗੇ। ਉਰੇ ਤੱਕ 3 ਕਿਲੋਮੀਟਰ ਤੈਅ ਹੋ ਗਿਆ, 1 ਘੰਟੇ ਵਿੱਚ 3 ਕਿਲੋਮੀਟਰ ਨਿਕਲ ਰਿਹਾ ਹੈ ਤੇ ਅੱਗੇ 7 ਕਿਲੋਮੀਟਰ ਰਹਿ ਗਿਆ।
7?
ਹਾਂ, ਉਰੇ ਜਾਣਾ ਆਪਾਂ ਨੇ। ਠੀਕ ਹੈ ਜੀ, 7 ਕਿਲੋਮੀਟਰ ਡਿਸਟੈਂਸ ਰਹਿ ਗਿਆ, 3 ਉਰੇ ਤੱਕ ਹੋ ਗਿਆ। 1 ਘੰਟੇ ਵੀ 3 ਦੀ ਐਵਰੇਜ ਕੱਢ ਲਓ ਹੁਣ, 2, 2, 2.25 ਘੰਟੇ ਲੱਗੂਗੇ ਆਪਣੇ। ਠੀਕ। ਇੱਕ ਹੋਰ ਗੱਲ ਬਾਈ, ਚੜ੍ਹਦੇ ਟਾਈਮ ਜਿੰਨਾ ਘੱਟ ਬੋਲੂਗੇ ਓਨਾ ਚੰਗਾ ਹੈ, ਬੋਲੇ ਤੇ ਵੱਧ ਸਾਹ ਚੜ੍ਹਦਾ। ਚਾਰ ਹੈ ਬਾਈ। ਠੀਕ ਹੈ ਜੀ। 2 ਘੰਟੇ ਹੋ ਗਏ ਬਾਈ ਚੱਲਦਿਆਂ ਨੂੰ, ਤੇ 2 ਘੰਟੇ ਬਾਅਦ ਆਹ ਹਾਲਤ ਆ ਗਈ, ਬਸ ਹੋ ਗਈ, ਜਾਣੀ ਕਿ 2 ਘੰਟਿਆਂ ਵਿੱਚ 5-6 ਕਿਲੋਮੀਟਰ ਤਾਂ ਨਿਕਲ ਗਿਆ ਹੋਊਗਾ। ਤੇ ਬਾਕੀ ਦੇਖਦੇ ਹਾਂ। ਆ ਇੱਕ ਪੁਆਇੰਟ ਜਿਹਾ ਉਰੇ ਤੁਹਾਨੂੰ ਮੈਂ ਦਿਖਾਉਣਾ, ਖੜ੍ਹ ਕੇ। ਇੱਕ ਪੁਆਇੰਟ ਆਉਂਦਾ ਇਹ ਕਾਫੀ ਉੱਪਰ ਜਾ ਕੇ, ਉਰੇ ਛਾਵਾਂ ਬਹੁਤ ਹੈ, ਮਤਲਬ ਵੀ ਦਰਖਤ ਬਹੁਤ ਆ ਉਰੇ, ਨੀਚੇ ਛਾਵਾਂ ਰਹਿੰਦੀ ਹੈ। ਨੇਰਾ ਜਿਹਾ ਉਰੇ ਛੇਤੀ ਲੱਗਦਾ, ਪਰ ਉੱਦਾਂ ਦਿਨ ਤਾਂ ਬਥੇਰਾ ਖੜਾ ਹਲੇ। ਬਾਕੀ ਤੁਸੀਂ ਦੇਖ ਲਓ। ਚੱਲਦੇ ਆਪਾਂ ਹੁਣ ਹੌਲੀ ਹੌਲੀ। ਹੈਪੀ ਅਰਥ ਭਾਗੂ ਤਾਂ ਪਿੱਛੇ ਹੀ ਆ ਹਲੇ, ਪਤਾ ਨਹੀਂ ਕਿੱਥੇ ਹੋਣਗੇ ਬਾਈ, ਮੈਂ ਤਾਂ ਖਾਸੀ ਅੱਗੇ ਆ ਗਿਆ। ਚਲੋ ਮਿਲਦੇ ਹਾਂ। ਆਹ ਦੇਖੋ ਬਾਈ, ਠੀਕ ਹੈ ਰਸਤਾ, ਜੇ 7 ਕਿਲੋਮੀਟਰ ਹੈ, ਸੱਤਵਾਂ ਦੇ 3 ਕਿਲੋਮੀਟਰ ਸਮਝੋ ਚੜ੍ਹਾਈ ਆਊਗੀ, 3 ਕਿਲੋਮੀਟਰ ਉਤਰਾਈ, 1 ਕਿਲੋਮੀਟਰ ਸਿੱਧਾ ਰਾਹ ਆ ਜਾਂਦਾ ਟੋਟਲ ਸਾਰੇ ਸਫ਼ਰ ਵਿੱਚ 7 ਕਿਲੋਮੀਟਰ ਵਾਲੇ ਵਿੱਚ। ਕਿਉਂਕਿ ਜੇ ਤੁਸੀਂ ਚੜ੍ਹਦੇ ਉਨਾ ਹੀ ਤੁਹਾਨੂੰ ਉਤਰਨਾ ਪੈਂਦਾ ਹੈ, ਉਤਰਨੇ ਟਾਈਮ ਤੇ ਸਿੱਧੀ ਟਾਈਮ ਸੌਖਾ ਹੋ ਜਾਂਦਾ ਬਈ, ਇੱਕ ਟਾਈਮ ਹੀ ਜ਼ੋਰ ਲੱਗਦਾ ਹੈ। ਜਦ ਜ਼ੋਰ ਲੱਗਦਾ ਫਿਰ ਆਪਣਾ ਹੌਲੀ ਹੌਲੀ ਡਿੰਗਾ ਕਰ ਲਓ, ਛੋਟੀਆਂ ਡਿੰਗਾਂ ਵਿੱਚ ਚੱਲੀ ਚੱਲੋ। ਤੇ ਬੂਟ ਬਾਟ ਆਪਣੇ ਬਈ ਵਧੀਆ ਲੈ ਕੇ ਆਓ, ਜਿਨ੍ਹਾਂ ਦਾ ਗ੍ਰਿਪ ਹੋਵੇ, ਹਲਕੇ ਹੋਣ, ਠੀਕ ਹੈ। ਤੇ ਬਸ ਪਾਣੀ ਪੂਣੀ ਦਾ ਘੁੱਟ ਕੇ ਭਰ ਲਿਆ ਕਰੋ, ਕਿਉਂਕਿ ਹਵਾ ਉਰੇ ਖੁਸ਼ਕ ਆ, ਸੁੱਕੀ ਹੋਣੇ ਕਰਕੇ ਗਲ ਨੂੰ ਲੱਗਦੀ ਹੈ। ਚਲੋ ਚੱਲਦੇ ਆਪਾਂ। ਇੱਕ ਹੋਰ ਵਿਊ ਚੈੱਕ ਕਰੋ, ਪੂਰੀ ਪਿਓਰ ਹਵਾ ਦਰਖਤਾਂ ਦੀ ਅਸਲੀ, ਵਧੀਆ ਹੈ ਮਾਹੌਲ। ਚਲੋ ਜੀ, ਜਾ ਰਹੇ, ਦੇਖੋ ਬਾਈ, ਐਨ ਵਧੀਆ ਸਾਫ ਸੁਥਰੀ ਹਵਾ। 1.75 ਘੰਟੇ ਹੋ ਗਏ ਬਾਈ ਚੱਲਦਿਆਂ ਨੂੰ।
ਓ ਹੈਪੀ, ਛੋਲੇ ਪਾ ਲਓ, ਛੋਲੇ, ਛੋਲੇ ਲੈ ਲਓ। ਤੇ ਮਨ ਲੱਗਦਾ ਉਹ ਜਾਉਂਗੇ ਸਿਖਰ ਆਪਾਂ ਉਹਦੇ ਉੱਤੇ। ਬਾਕੀ ਦੇਖਦੇ ਹਾਂ ਕਿੱਧਰ ਨੂੰ ਕਿਹੜਾ ਰਾਹ ਜਾਂਦਾ, ਹਲੇ ਪਤਾ ਨਹੀਂ ਕੁਛ ਵੀ ਦਿਖਦਾ ਨਹੀਂ ਹੈਗਾ। ਜਾਣੀ ਕਿ ਉਹ ਪਹਾੜ, ਬਰਫ ਵਾਲੇ ਪਹਾੜ ਉਹ ਹੈ ਵਾਲੇ, ਆਹ ਸਾਰੇ ਬਰਫ ਵਾਲੇ ਆ। ਇੱਧਰ ਨੂੰ ਜਾਣਾ ਹੁਣ ਚੜ੍ਹ ਕੇ ਹੋਰ ਉੱਪਰ ਨੂੰ। ਠੀਕ ਹੈ, ਬਾਕੀ ਚਲੋ ਦੇਖਦੇ ਹਾਂ। ਬਾਈ ਕੱਪੜੇ ਪਾ ਲਏ, ਰੇਨਕੋਟ ਆ। ਭਾਗੂ ਆ, ਤੁਹਾਨੂੰ ਦੱਸ ਦਈਏ, ਉਹ ਅਰਸ਼ ਜਾਂਦਾ ਮੂਹਰੇ। ਅਰਸ਼ ਬਣਿਆ ਵਾ ਆਪਣਾ ਦੂਆ ਸ਼ੇਖ। ਗੁਲਾਬੀ ਹੋ ਗਿਆ ਸੀ। ਠੀਕ ਹੈ ਬਾਈ, 5 ਵੱਜ ਚੁੱਕੇ ਆ ਸ਼ਾਮ ਦੇ। ਹੈਪੀ ਹੌਲੀ ਚੱਲੀ ਉਰੇ। ਤੇ ਅਸੀਂ ਅੱਧ ਵਿੱਚ ਪਹੁੰਚ ਗਏ 2 ਘੰਟਿਆਂ ਦੇ ਵਿੱਚ। ਉਹ ਸਾਹਮਣੇ ਪੁਲ ਆ ਗਿਆ, ਉਹ ਦੇਖੋ। ਤੇ ਹੁਣ 2, 2.25, 2.5 ਘੰਟੇ ਸਫ਼ਰ ਹੋਰ ਹੈ। ਬਾਕੀ ਸਾਡੇ ਰੁਕਣੇ ਪਰ ਡਿਪੈਂਡ ਕਰਦਾ ਸੀ ਕਿੰਨਾ ਕੁ ਰੁਕਦੇ ਹੋਰ। ਐਸਟੀਮੇਟ ਜੇ ਲਗਾਤਾਰ ਚੱਲੀਏ ਤਾਂ 2 ਘੰਟੇ ਵਿੱਚ ਪਹੁੰਚ ਜਾਂਗੇ। ਠੀਕ ਹੈ, ਅੱਧ ਹੋ ਗਿਆ। ਮੈਂ ਹੁਣ ਪੁਲ ਕ੍ਰੋਸ ਕਰਨਾ ਇਹ। ਉਹ ਤੇਰਾ ਉਹ ਖੁੱਲ ਗਿਆ, ਪਿੱਛੇ ਦੇਖ ਪਿੱਛੇ। ਉਹ ਐਂ ਲਪੇਟ ਕੇ ਨਾ ਥੱਲੇ ਬੈਗ ਦੇ। ਅਰਸ਼, ਇੱਕ ਹੋਰ ਕਰ ਤੂੰ। ਲਓ ਜੀ, ਆ ਗਏ। ਲੈ, ਚਲੋ, ਚਲੋ। ਚੱਲ, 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 ਚੱਲ। ਅੱਗੇ ਨੂੰ ਡਿੰਗ ਪੱਟ, ਪਿੱਛੇ ਨੂੰ ਡਿੰਗ ਪੱਟੇ ਕਰਦੇ। ਦੇਖੋ ਬਾਈ, ਕਰੋ ਚੈੱਕ ਪੁਲ ਦਾ ਵਿਊ। ਉਹ ਦੇਖੋ ਸਮੁੰਦਰ, ਨੇ ਦਰਿਆ। ਹਲਕੀ ਹਲਕੀ ਕਿਣਮਣ ਕਿਣੀ ਹੋ ਰਹੀ ਹੈ। ਬਾਕੀ ਥੋੜਾ ਜਿਹਾ ਗਧੇ ਵੱਧ ਉਹ ਕਰਦੇ ਸੀ ਤੰਗ ਜਾਣੇ ਰਸਤੇ 'ਚ। ਠੀਕ ਹੈ, ਸਾਡੇ ਵਰਗਿਆਂ ਨੂੰ ਔਖਾ ਹੁੰਦਾ, ਇਹ ਰੁਕਦੇ ਵੀ ਨਹੀਂ ਹੈਗੇ, ਲਈ ਹੋ ਜਾਂਦੇ ਆ। ਤੁਹਾਡੇ ਪਾਣੀ ਵਾਲਾ ਤੁਹਾਨੂੰ ਸੁਣਦੀ ਹੋਣੀ ਬਾਈ, ਕਿੰਨੀ ਆਵਾਜ਼ ਹੈ। ਐ ਫੁੱਲ ਤੇਜ਼ ਮੀਂਹ ਆ। ਬਾਕੀ ਸਾਡਾ ਅੱਧਾ ਸਫ਼ਰ ਹੋ ਗਿਆ, ਨਹੀਂ ਸਮਝ ਲਓ ਚਾਰ ਹਿੱਸੇ ਆ, ਚਾਰ ਮਾ ਦੇ ਚੌਥਾ ਹਿੱਸਾ ਅਸੀਂ ਤੈਅ ਕਰ ਲਿਆ 2 ਘੰਟਿਆਂ ਵਿੱਚ। 2-2.5 ਘੰਟੇ ਹੋਰ ਲੱਗੂਗੇ। ਠੰਡੀ ਹਵਾ ਚੱਲਦੀ ਬਾਈ ਉਰੇ ਪੂਰੀ, ਠੀਕ ਹੈ। ਠੰਡੀ ਹਵਾ ਚੱਲਦੇ ਨਾਲ ਨਾਲ ਠੰਡ ਵੀ ਲੱਗਦੀ ਹੈ। ਰੇਨ ਦਾ ਲਿਫਾਫਾ ਜਿਹਾ ਪਾ ਕੇ ਸਾਨੂੰ ਐ ਫਾਇਦਾ ਹੋ ਗਿਆ, ਹਵਾ ਨਹੀਂ ਲੱਗਦੀ ਹੁਣ, ਕਿਉਂਕਿ ਜਿਹੜੀ ਕੱਪੜਿਆਂ 'ਚ ਗਰਮੀ ਆਈ ਵੀ ਸੀ, ਉਹਨੂੰ ਡਾਇਰੈਕਟ ਹਵਾ ਨਹੀਂ ਪੈਂਦੀ। ਹੁਣ ਮੋਮੀ ਜੇ ਕਰਕੇ ਨਾ ਬਾਹਰ ਰਹਿ ਜਾਂਦੀ ਉਹ, ਸੇਫਟੀ ਹੁਣ ਜਾਣੀ। ਵਧੀਆ ਮਾਹੌਲ ਸਾਰਾ। ਰਸਤੇ ਆਉਂਦੇ ਬਾਈ, ਇੱਕ ਇੱਧਰ ਨੂੰ ਵੀ ਆਉਂਦਾ ਨੀਚੇ ਨੂੰ, ਇਹ ਉਹ ਪਰਾਂ ਤੇ ਆਉਂਦਾ ਏ, ਠੀਕ ਆ, ਉੱਪਰ ਤੇ ਵੀ ਆਉਂਦਾ ਏ। ਬਾਕੀ ਤੁਹਾਡੀ ਮਰਜ਼ੀ ਤੁਸੀਂ ਕਿੱਧਰ ਨੂੰ ਆਉਣਾ ਬਾਈ। ਨੀਚੇ ਪੁਲ ਆ ਬੁੱਧਾ, ਇਹ ਪੁਰਾਣਾ ਪੁਲ ਆ, ਇਹ ਤਾਂ ਮੈਨੂੰ ਲੱਗਦਾ ਬੰਦ ਹੈ ਹੁਣ। ਉੱਪਰ ਨੂੰ ਵਧੀਆ ਬਣਾਇਆ ਹੋਇਆ ਇਹਨੇ ਘੈਂਟ ਟੌਪ ਦਾ। ਬਾਕੀ ਤੁਸੀਂ ਦੇਖ ਲਓ ਕਿੰਨਾ ਸੋਹਣਾ ਲੱਗਦਾ ਸੀਨ ਸਾਰਾ, ਜਿੰਨਾ ਸੋਹਣਾ ਉਨਾ ਖਤਰਨਾਕ। ਐਂ ਜਾਂਦੇ ਬਾਈ ਬੰਦੇ ਘੋੜਿਆਂ ਪਾ, ਤੇ ਉਹ ਇਸ਼ਾਰਾ ਦੇ ਰਹੇ ਆ ਪਿੱਛੇ ਜਾਣੇ ਨੂੰ, ਪਤਾ ਨਹੀਂ ਕਿਆ ਚੱਕਰ ਹੈ। ਚਲੋ ਕੋਈ ਨਹੀਂ। ਆ ਦੇਖੋ ਥੱਲੇ ਚੜੇ ਹੁੰਦੇ ਨਾ ਇੱਕਣਾ, ਆਹ ਰਾਹ ਜਾਂਦਾ ਹੈ।
ਉਹ ਆ ਜਾਓ ਯਾਰ। ਆ ਗਏ ਬਾਈ ਉੱਪਰ, ਪੌਣੇ ਘੰਟੇ ਦਾ ਸਫ਼ਰ ਹੈਗਾ ਹੋਰ। ਤੇ ਬਸ ਨਹਿਰਾਂ, ਦਰਖਤ, ਪਹਾੜੀ ਦੇਖਣ ਨੂੰ ਮਿਲਦੇ ਆ। ਠੀਕ ਹੈ ਜੀ, ਸਾਡੇ ਬੰਦੇ ਹਲੇ ਪਿੱਛੇ ਆ ਰਹੇ ਆ, ਕਿੱਥੇ ਪਤਾ ਨਹੀਂ। ਠੀਕ ਹੈ। ਆ ਬਾਈ ਉਰੇ ਉਹ ਹੈਲੀਪੈਡ ਹੈ, ਇਹ ਹੈਲੀਪੈਡ ਤੱਕ ਪਹੁੰਚ ਗਏ ਅਸੀਂ। ਹੁਣ ਪਤਾ ਨਹੀਂ ਹਿਸਾਬ ਕਿਤਾਬ ਕਿਆ ਹੈ, ਕਿੱਕਣਾ ਭੇਜਦੇ ਗਾਹਾਂ ਬੰਦਿਆਂ ਨੂੰ। ਠੀਕ ਹੈ, ਪੁਰਾਣੇ ਬੰਦੇ ਉਤਾਰ ਕੇ ਨਵੇਂ ਲੱਦ ਲਏ ਇਹਨਾਂ ਨੇ। ਹੁਣ ਇਹ ਉਡੂਗਾ ਉਰੇ ਤੇ। ਉੜ ਗਿਆ, ਉੜ ਗਿਆ, ਦੇਖੋ। ਇਹਨੇ ਹੁਣ ਗੋਲੀ ਵਾਂਗ ਜਾਣਾ ਲੈ ਕੇ ਬੰਦਿਆਂ ਨੂੰ। ਉਹ ਦੇਖੋ ਜੀ। ਉੱਪਰ ਦੇ ਬਾਕੀ ਤੁਸੀਂ ਵਿਊ ਚੈੱਕ ਕਰੋ। ਉਹ ਉੱਪਰ ਬੱਦਲ, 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 ਚਿੱਟੇ ਚਿੱਟੇ ਸਾਰੇ। ਜਾਂ ਉਰੇ ਬਾਈ ਕਣੀਆਂ ਕਣੀਆਂ ਪੈਣ ਲੱਗ ਗਈਆਂ, ਠੰਡ ਹੋ ਜਾਣੀ। ਥੱਲੇ ਜਿੰਨੀ ਮਰਜ਼ੀ ਗਰਮੀ ਆ, ਆਪਣਾ ਇੱਕ ਅੱਧਾ ਕੱਪੜਾ ਠੰਡ ਦੇ ਬਚ ਕੇ ਨੂੰ ਲੈ ਕੇ ਆਏ ਕਰੋ। ਉਹ ਦੇਖੋ ਬਰਫ਼ ਪਿਘਲਦੀ। ਚਲੋ ਚੱਲੀਏ।